ਹਾਂ ਭਾਈ ਮਨਪ੍ਰੀਤ, ਕਿਵੇਂ ਹੈ?
ਹਾਂਜੀ ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਕਿਵੇਂ ਭਾਈ ਤੂੰ ਫੋਨ ਫਾਨ ਨਹੀਂ ਚੱਕਦੀ? ਇਹ ਜੀ ਕੀ ਗਲਤੀ ਹੋ ਗਈ ਸਾਥੋਂ?
ਨਾ ਡੈਡੀ, ਮੈਂ ਆਖਿਆ ਕਿਤੇ ਕਰਦਾ ਹੋਣਾ ਗਾ। ਆਪਣੇ।
ਨੰਬਰ ਜਦੋਂ ਮੇਰਾ, ਫਿਰ ਇਹ ਕਿਉਂ ਕਰਦਾ ਹੋਊਗਾ ਵੀ?
ਨਹੀਂ, ਉਹ ਜਸਕਰਨ ਦੀ ਆਦਤ ਹੈਗੀ, ਉਹ ਵੀ ਕਰਨ ਲੱਗ ਜਾਂਦਾ ਹੁੰਦਾ ਕਈ ਵਾਰ। ਉਹ ਤਾਂ ਮੈਂ ਫੋਨ ਨਹੀਂ ਚੱਕਦੀ ਨਾ ਜਦੋਂ, ਫਿਰ ਮੈਨੂੰ ਇਹ ਆਪਦੇ ਫੋਨ ਤੋਂ ਕਰਨ ਲੱਗ ਜਾਂਦਾ ਹੈਗਾ, ਤੁਹਾਡੇ ਫੋਨ ਤੋਂ।
ਅੱਛਾ ਅੱਛਾ ਭਾਈ, ਮੈਂ ਤੈਨੂੰ ਇਹ ਗੱਲ ਕਹਿੰਦਾ ਸੀ ਵੀ ਕੋਈ ਗੱਲ ਨਹੀਂ, ਗੁੱਸੇ ਗਿਲੇ ਪਰਿਵਾਰ 'ਚ ਕਿਹਦੇ ਨਾਲ ਨਹੀਂ ਹੁੰਦੇ। ਤੇ ਭਾਈ ਤੂੰ ਹੁਣ ਆ ਜਾ, ਰੋਟੀਆਂ ਦਾ ਬਹੁਤ ਔਖਾ ਹੋਇਆ ਪਿਆ ਹੈਗਾ।
ਨਹੀਂ, ਰੋਟੀਆਂ ਦੀ ਤਾਂ ਕੋਈ ਦਿੱਕਤ ਨਹੀਂ ਗੀ ਡੈਡੀ, ਮੈਂ ਬਣਾ ਲੈਂਦੀ ਹਾਂ, ਤੁਹਾਨੂੰ ਪਤਾ ਹੀ ਇਸ ਘਰ ਦਾ ਸਾਰਾ ਕੰਮ ਆਉਂਦਾ ਮੈਨੂੰ। ਮੈਂ ਤੁਹਾਨੂੰ ਕਦੇ ਸ਼ਿਕਾਇਤ ਦਾ ਮੌਕਾ ਦਿੱਤਾ?
ਨਾ ਨਾ, ਨਹੀਂ ਦਿੱਤਾ ਭਾਈ, ਮੈਂ ਤੈਨੂੰ ਕੌਣ ਕਹਿੰਦਾ ਵੀ ਤੂੰ ਸ਼ਿਕਾਇਤ ਦਾ ਮੌਕਾ।
ਤੇ ਫਿਰ ਫਿਰ ਡੈਡੀ ਮੈਨੂੰ ਕੋਈ ਦਿੱਕਤ ਨਹੀਂ ਰੋਟੀਆਂ ਦੀ, ਤਾਂ ਮੈਨੂੰ ਕੋਈ ਦਿੱਕਤ ਨਹੀਂ। ਤੁਹਾਡੀ ਸੇਵਾ ਕਰਦੀ ਹਾਂ ਮੈਂ, ਬੇਬੇ ਦੀ ਸੇਵਾ ਕਰਦੀ ਹਾਂ, ਮੈਨੂੰ ਵਧੀਆ ਲੱਗਦਾ। ਮੈਨੂੰ ਐਂ ਲੱਗਦਾ ਵੀ ਹਾਂ, ਮੈਂ ਆਪਦੇ ਮਾਂ ਬਾਪ ਦੀ ਸੇਵਾ ਕਰਦੀ ਹੈਗੀ, ਮੈਨੂੰ ਕੋਈ ਉਹ ਦਿੱਕਤ ਹੈ ਨਹੀਂ ਗੀ।
ਹਾਂ। ਹੂੰ।
ਪਰ ਜਸਕਰਨ ਨੂੰ ਤੁਸੀਂ ਥੋੜ੍ਹਾ ਜਿਹਾ ਸਮਝਾਓ ਨਾ।
ਕੀ ਹੋ ਗਿਆ ਭਾਈ?
ਬਸ ਮੈਂ ਇਹਨਾਂ ਦਾ ਫੋਨ ਚੱਕਣਾ ਹੀ ਨਹੀਂ ਗਾ। ਮੈਨੂੰ ਐਂ ਲੱਗਿਆ ਵੀ ਡੈਡੀ ਤੁਸੀਂ ਫੋਨ ਕਰੀ ਜਾਂਦੇ ਸੀ, ਮੈਨੂੰ ਐਂ ਲੱਗਿਆ ਵੀ ਇਹ ਕਰ ਰਿਹਾ ਹੈਗਾ ਤਾਂ ਕਰਕੇ।
ਹਾਂ, ਨਹੀਂ ਨਹੀਂ ਭਾਈ, ਉਹ ਤਾਂ ਮੈਂ ਕਰ
ਇਹਨੂੰ ਕਹਿ ਦਿਓ ਮੇਰੇ ਕੋਲ ਫੋਨ ਨਾ ਕਰੇ ਬਸ।
ਨਹੀਂ ਨਹੀਂ, ਤੈਨੂੰ ਫੋਨ ਤਾਂ ਭਾਈ ਹੁਣ ਤੈਨੂੰ ਫੋਨ ਨਾ ਕਰੂਗਾ ਤਾਂ ਹੋਰ ਕਿਹਨੂੰ ਕਰੂਗਾ? ਤੇ ਮੈਂ ਤਾਂ ਇਹੀ ਗੱਲ ਕਹਿਣਾ ਵੀ ਤੁਸੀਂ ਭਾਈ ਆਪ ਦਾ ਕੋਈ ਜਿਹੜਾ ਵੀ ਕੋਈ ਗੱਲ।
ਫਿਰ ਡੈਡੀ ਦੇਖੋ, ਤੁਸੀਂ ਤਾਂ ਤੁਸੀਂ ਤਾਂ ਮੈਨੂੰ ਇਹ ਗੱਲ ਆਖੀ ਹੈ ਨਾ ਵੀ ਵੀ ਰੋਟੀ ਪਾਣੀ ਦਾ ਔਖਾ ਹੋਇਆ ਪਿਆ ਹੈਗਾ ਹਨਾ, ਰੋਟੀਆਂ ਕਨੋਂ ਔਖੇ ਹੈਗੇ, ਵੀ ਲੀੜੇ ਲੱਤੇ ਦਾ ਔਖਾ ਹੈਗਾ, ਘਰ ਦੇ ਕੰਮ ਦਾ ਔਖਾ ਹੈ ਨਾ, ਜੋ ਵੀ ਹੈ।
ਹਾਂ ਹਾਂ। ਹੂੰ
ਇਹ ਸਭ ਮੈਨੂੰ ਵੀ ਇਹ ਤਾਂ ਇਹ ਹੈ, ਇਹ ਗੱਲ ਤਾਂ ਕਹਿਣੀ ਨੀ ਇਹਨਾਂ ਨੇ
ਹੂੰ।
ਵੀ ਤੇਰੇ ਬਿਨਾਂ ਜੀਅ ਨਹੀਂ ਲੱਗਦਾ ਜਾਂ ਤੇਰੇ ਤੇਰੇ ਬਿਨਾਂ ਘਰ ਸੁੰਨਾ ਹੈ ਜਾਂ ਰੋਟੀ ਪਾਣੀ ਦਾ ਔਖਾ, ਇਹ ਗੱਲ ਤਾਂ ਕਰਨੀ ਨਹੀਂ।
ਹਾਂ।
ਇਹਨੇ ਤਾਂ ਬਸ ਇਹੀ ਗੱਲ ਕਹਿਣੀ ਹੈਗੀ, ਬਹੁਤ ਦਿਨ ਹੋ ਗਏ ਹੁਣ ਫਿਰ, ਬਹੁਤ ਦਿਨ ਹੋ ਗਏ, ਮੈਂ ਹੁਣ ਕੀ ਕਰਾਂ।
ਤੇ ਭਾਈ ਤੇ ਭਾਈ ਫਿਰ ਉਹ ਕਿਹਦੇ ਨਾਲ ਕਰੇ? ਤੇ ਉਹ ਕੁਛ ਤਾਂ ਹੁਣ ਕਰਦੇ ਹੁੰਦੇ ਸਾਰੇ, ਸਾਰੀ ਦੁਨੀਆ ਹੀ ਕਰਦੀ ਹੈ, ਕੌਣ ਨਹੀਂ ਕਰਦਾ? ਦੇਵੀ ਦੇਵਤਿਆਂ ਨੇ ਨਹੀਂ ਕੀਤੀ ਕਿ ਪ- ਕਿ ਪਸ਼ੂ ਪਰਿੰਦੇ ਨੇ ਨਹੀਂ ਕੀਤੀ, ਕਿ ਬੰਦੇ ਬੁੜੀ ਨੇ ਨਹੀਂ ਕੀਤਾ, ਕਿ ਅਸੀਂ ਨਹੀਂ ਕੀਤਾ, ਕਿ ਕਿਹਨੇ ਨਹੀਂ ਕੀਤਾ? ਦੱਸ ਇਹ ਕੋਈ ਕੋਈ ਗੱਲ ਹੈ ਕੋਈ ਦੱਸ?
ਲੈ ਪਸ਼ੂ ਪਸ਼ੂ ਪਰਿੰਦੇ ਰੋਜ਼ ਥੋੜ੍ਹੀ ਕਰਦੇ ਡੈਡੀ ਜੀ, ਵੀ ਰੋਜ਼ ਹੀ ਕਰਦੇ ਹੈਗੇ ਪਸ਼ੂ ਪਰਿੰਦੇ, ਕਦੇ ਕਰਦੇ ਹੈਗੇ ਜਦੋਂ ਉਹਨਾਂ ਨੇ ਸਿਰਫ ਸੰਤਾਨ ਪੈਦਾ ਕਰਨੀ ਹੁੰਦੀ ਹੈ।
ਅੱਛਾ, ਤੇਰਾ ਮਤਲਬ ਤੂੰ ਹੁਣ ਜਵਾਕ ਜਿਹੜਾ ਹੈਗਾ ਉਹ ਜੰਮਤਾ ਤੇ ਹੁਣ ਮਤਲਬ ਤੂੰ ਇਹਦੇ ਨਾਲ ਇਹ ਸਭ ਕੁਝ ਨਹੀਂ ਕਰਨਾ ਹੈ, ਮਤਲਬ ਤੇਰਾ ਸਮਾਂ ਦੋ ਸੌ ਤੱਕ ਹੀ ਸੀ।
ਡੈਡੀ ਮੈਂ ਕਰਨਾ ਹੈਗਾ, ਮੈਂ ਐਵੇਂ ਨਹੀਂ ਕਹਿੰਦੀ ਵੀ ਮੈਂ ਨਹੀਂ ਕਰਨਾ, ਪਰ ਇਹ ਮੈਨੂੰ ਤੰਗ ਬਹੁਤ ਕਰਦਾ ਨਾ।
ਕੀ ਤੰਗ ਕਰ ਲੈਂਦਾ ਦੱਸ ਤੈਨੂੰ? ਲੈ ਤੰਗ ਕਰਨ ਨੂੰ ਤਾਂ ਗਾਂਹ ਇਹ ਕੀ ਕੋਈ ਉਹ ਜੋਨੀ ਸੈਂਸ ਹੈ?
ਡੈਡੀ ਬਸ ਉਵੇਂ ਸਮਝੋ ਇਹ, ਬਸ ਉਹੀ ਕੁਛ ਹੈ, ਤੁਸੀਂ ਦੇਖਿਆ ਨਾ।
ਅੱਛਾ, ਮੈਨੂੰ ਲੱਗਦਾ ਤੇਰੀ ਗੱਲਾਂ ਤੋਂ ਲੱਗਦਾ ਵੀ ਤੂੰ ਵੀ ਦੇਖੀ ਹੈ।
ਬਸ ਡੈਡੀ ਉਵੇਂ ਕੁਛ ਹੈ, ਮੈਨੂੰ ਦਿਖਾਉਂਦੀ ਹੈ ਇਹ, ਤੁਹਾਡੇ ਬੇਟੇ ਹੀ ਦਿਖਾਉਂਦਾ ਮੈਨੂੰ।
ਅੱਛਾ ਅੱਛਾ, ਮਤਲਬ ਪਹਿਲਾਂ ਨਹੀਂ ਦੇਖਿਆ ਤੂੰ ਕਦੇ?
ਨਾ, ਮੈਂ ਨਹੀਂ ਵੇਖਿਆ ਹੈਗਾ, ਮੈਨੂੰ ਸਾਰਾ ਕੁਛ ਇਹਨਾਂ ਨੇ ਦਿਖਾਇਆ ਜੋ ਕੁਛ ਦਿਖਾਇਆ ਹੈਗਾ।
ਅੱਛਾ, ਤੇ ਨਾਂ ਲੈਣ ਸਾਰ ਤਾਂ ਪੂਰਾ ਐ ਛਾਲ ਮਾਰ ਕੇ ਬੋਲੀ ਵੀ ਹਾਂ ਉਵੇਂ ਕਰਦਾ ਹੈਗਾ।
ਡੈਡੀ ਕਰਦਾ ਉਹ ਹੋਵੇ ਤਾਂ ਚਲੋ ਠੀਕ ਹੈ, ਮੈਂ ਮੰਨ ਲੈਂਦੀ ਹਾਂ, ਇੰਡੀਅਨ ਹੈ, ਕਰਦਾ ਹੋਵੇ ਕਿੰਨਾ ਕੁ ਉਹ ਕਰ ਲੂਗਾ ਹੈ ਨਾ। ਪਰ ਇਹ ਤਾਂ ਜੋਨੀ ਸਿੰਸ ਤੋਂ ਵੀ ਟੱਪਿਆ ਵੀ ਬਈ, ਇਹ ਤਾਂ ਮੋਟਾ ਬਹੁਤ ਹੈਗਾ, ਮੈਨੂੰ ਅੰਦਰ ਲੈਣ ਵੇਲੇ ਬਹੁਤ ਦਰਦ ਹੁੰਦਾ ਹੈਗਾ।
ਹਾਂ। ਅੱਛਾ।
ਹਾਂ।
ਤੇ ਲੋਕ ਤਾਂ ਮੋਟਾ ਭਾਲਦੇ ਆ ਵੀ ਸਾਡੇ ਬੰਦੇ ਦਾ ਮੋਟਾ ਹੋਵੇ, ਮੋਟਾ ਹੋਵੇ, ਤੂੰ ਕਹਿੰਦੀ ਮੋਟਾ ਬਾਹਲਾ ਹੈ। ਹੁਣ ਜੇ ਤੂੰ ਜੇ ਤੂੰ ਪਤਲਾ ਹੁੰਦਾ ਤਾਂ ਫਿਰ ਤੂੰ ਕਹਿਣੀ ਸਹੀ ਵੀ ਇਹ ਤਾਂ ਪਤਲਾ ਵੀ ਮੈਂ ਤਾਂ ਕਿਤੇ ਹੋਰ ਜਾਂਦੀ ਹਾਂ। ਤੁਹਾਡਾ ਵੀ ਕੋਈ ਹਾਲ ਨਹੀਂ ਗਾ ਭਾਈ, ਤੁਹਾਨੂੰ ਕੋਈ ਨਹੀਂ ਪੜ੍ਹ ਸਕਦਾ, ਕੋਈ ਨਹੀਂ ਤੁਹਾਨੂੰ ਜਿੱਤ ਸਕਦਾ ਨਾ ਤੁਹਾਨੂੰ ਕੋਈ।
ਨਹੀਂ ਨਹੀਂ ਡੈਡੀ ਜੀ, ਫਿਰ ਦੇਖੋ ਜਿੰਨੀ ਵੀ ਮੇਰੇ ਉਹ ਹੋਇਆ ਨਾ ਵੀ ਅਮ, ਵੱਡੇ ਆਪਰੇਸ਼ਨ ਨਾਲ ਹੋਇਆ, ਸਿਜੇਰੀਅਨ ਨਾਲ ਹੋਇਆ ਹੈਗਾ, ਨੋਰਮਲ ਹੁੰਦਾ ਤਾਂ ਚਲੋ ਥੱਲੇ ਥੋੜ੍ਹਾ ਬਹੁਤ ਖੁੱਲ੍ਹ ਜਾਂਦਾ ਨਾ ਸਰੀਰ ਮਾੜਾ ਮੋਟਾ, ਚਲੋ ਮੈਂ ਝੱਲ ਲੈਂਦੀ।
ਹੂੰ।
ਪਰ ਮੈਂ ਤਾਂ ਮੈਂ ਕਿਹਾ ਚਲੋ ਮੈਂ ਤਾਂ ਉਡੀਕ ਕਰਦੀ ਸੀ ਬੱਚੇ ਦੀ, ਮੈਂ ਬੱਚਾ ਹੋ ਜੂਗਾ ਤਾਂ ਮੈਂ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਮੈਂ ਕਿਹਾ ਚਲੋ ਝੱਲਣ ਜੋਗਰੀ ਹੋ ਜੂੰਗੀ, ਪਰ ਹੁਣ ਮੈਂ ਕੀ ਕਰਾਂ?
ਤੇ ਫਿਰ ਕੀ ਕਰਾਂ ਹੁਣ? ਫਿਰ ਤੈਨੂੰ ਹੁਣ ਮੈਂ ਤਾਂ ਛਲਾ ਕੇ ਪਤਲਾ ਕਰਵਾਵਾਂ ਮਿਸਤਰੀ ਤੋਂ?
ਡੈਡੀ ਮੈਨੂੰ ਨਹੀਂ ਪਤਾ ਗਾ, ਪਰ ਮੈਂ ਨਹੀਂ ਆਉਣਾ ਗਾ।
ਤੂੰ ਇੱਕ ਵਾਰੀ ਆ ਜਾ, ਤੂੰ ਇਹਦੇ ਨੇੜੇ ਨਾ ਲੱਗੀ, ਤੂੰ ਇਹਦੇ ਇਹ ਮੇਰੀ ਜ਼ਿੰਮੇਵਾਰੀ ਮੇਰੀ ਹੈ, ਤੇਰੇ ਨੇੜੇ ਨਹੀਂ ਲੱਗਦਾ ਇਹ, ਤੈਨੂੰ ਮੈਂ ਆਪੇ ਸਾਂਭ
ਤੇ ਫਿਰ ਡੈਡੀ ਫਿਰ ਇਹ ਬਾਹਰ ਜਾਊਗਾ, ਆਪਣਾ ਘਰ ਖਰਾਬ ਹੋਊਗਾ, ਇਹ ਪੈਸੇ ਲਟਾਊਗਾ ਬਾਹਰ।
ਤੇ ਬਾਅਦ 'ਚ ਨਹੀਂ ਨਹੀਂ ਹੁਣ ਜੇ ਤੂੰ ਨਾ ਆਏਂਗੀ ਫਿਰ ਕੀ ਵੀ ਜਾਣਾ ਨੀ ਬਾਹਰ ਨੇ? ਤੈਨੂੰ ਕੀ ਲੱਗਦਾ ਜਾਂਦਾ ਨਹੀਂ ਹੋਣਾ ਇਹ ਉੱਧਰ? ਉਹ ਬਥੇਰੀਆਂ ਮੱਝ ਬਣਾਉਣਾ ਸੈਟਿੰਗ ਹੈਗੀ ਇਹਦੀ।
ਤਾਂ ਫਿਰ ਉਹ ਤਾਂ ਡੈਡੀ ਭਾਲਦੀਆਂ ਹੋਣਗੀਆਂ ਵੱਡਾ ਹੈ ਨਾ, ਵੱਡਾ ਮੋਟਾ ਤਾਂ ਭੱਜ ਭੱਜ ਲੈਂਦੀਆਂ ਹੋਣਗੀਆਂ, ਛਾਲਾਂ ਮਾਰ ਮਾਰ ਲੈਂਦੀਆਂ ਹੋਣਗੀਆਂ।
ਤੇ ਉਹ ਜਦੋਂ ਉਹ ਜਦੋਂ ਜਦੋਂ ਉਹ ਮੱਝ ਬਣਾ ਲੈ ਸਕਦੀ ਤਾਂ ਤੈਨੂੰ ਲੈਣ ਨੂੰ ਕੀ ਹੈਗਾ? ਲੋਕ ਤਾਂ ਕਹਿਣਗੇ ਵੀ ਸਾਡੇ ਵਾਲੇ ਦਾ ਮੋਟਾ ਹੋਵੇ, ਮੋਟਾ ਹੋਵੇ, ਤੇ ਤੂੰ ਕਹਿੰਦੀ ਸਾਡੇ ਵਾਲੇ ਦਾ ਪਤਲਾ ਹੋਵੇ, ਪਤਲਾ ਹੋਵੇ। ਕਮਾਲ ਹੈ ਵੀ ਮੈਂ ਤਾਂ ਨਾ ਤੁਹਾਨੂੰ ਸਮਝ ਨਹੀਂ ਸਕਦਾ ਇਹਨਾਂ ਗੱਲਾਂ ਨੂੰ ਕਿਸੇ ਗੱਲ ਨੂੰ ਲੈ ਕੇ।
ਡੈਡੀ ਤੁਹਾਨੂੰ ਪਤਾ ਮੇਰੀ ਉਮਰ ਕਿੰਨੀ ਕੁ ਹੈਗੀ, ਅਤੇ ਨਾਲੇ ਮੈਂ ਸਿਰਫ ਇੱਕ ਹੋਸਟਲ 'ਚ ਰਹੀ ਵੀ ਕੁੜੀ ਹੈਗੀ, ਮੈਂ ਤਾਂ ਨਾ ਇੰਨਾ ਮੈਂ ਬਾਹਰ ਅੰਦਰ ਕਿਤੇ ਗਈ ਨਹੀਂ ਗੀ ਅਤੇ ਮੈਂ ਬਹੁਤ ਜ਼ਿਆਦਾ ਨਾਜ਼ੁਕ ਹੈਗੀ, ਤੁਹਾਨੂੰ ਪਤਾ, ਤੂੰ ਸਮਝਦੇ ਤਾਂ ਹੋ ਹੀ, ਮੇਰਾ ਕੱਦ ਕੁੱਦ ਵੀ ਇੰਨਾ ਹੈ ਨਹੀਂ ਗਾ ਵੀ ਹਾਂ ਚਲੋ ਸਰੀਰ ਖੁੱਲ੍ਹਾ ਹੋਵੇ। ਹੂੰ।
ਹੋਵੇ ਸਰੀਰ ਖੁੱਲ੍ਹਾ ਤਾਂ ਹੁਣ ਤੂੰ ਮੈਂ ਹੁਣ ਦੱਸੋ ਮੈਂ ਹੁਣ ਦੱਸ ਕੀ ਕਰਾਂ, ਤੂੰ ਮੈਨੂੰ ਦੱਸ ਵੀ ਮੈਂ ਤੇਰੇ ਤੇਰੇ ਵਾਸਤੇ।
ਬਸ ਇਹ ਤਾਂ ਹਮੇਸ਼ਾ ਹੀ ਐਂ ਕਹਿੰਦਾ, ਗੁਰਲੀਨ ਮੂੰਹ 'ਚ ਪਾ ਲਾ ਗੁਰਲੀਨ, ਫਿਰ ਕੀ ਮੋਟਾ ਤਾਂ ਫਿਰ ਕੀ ਹੈ ਮੈਨੂੰ।
ਹੂੰ।
ਫਿਰ ਇੱਕ ਹੋਰ ਇਹਦੀ ਆਈ ਨਹੀਂ ਵੀ ਗੁਰਲੀਨ ਕਿੰਨੀ ਕੁ ਸਰੀਰ ਕਿੰਨਾ ਕੁ ਹੈ ਨਾ, ਪੰਜ ਫੁੱਟ ਦਾ ਸਾਰਾ ਮੇਰਾ ਕੱਦ ਹੈ, ਇੰਨੀ ਪਤਲੀ ਹੈਗੀ ਹੈ ਮੈਂ, ਮੈਨੂੰ ਕਹੂਗਾ ਪਿੱਛੇ ਲੈ ਲਾ, ਪਿੱਛੇ ਲੈ ਲਾ, ਲੈ।
ਹਾਂ ਹਾਂ। ਹਾਂ, ਇਹ ਤਾਂ ਗੱਲ ਗਲਤ ਆ ਬਈ, ਇਹ ਤਾਂ ਫਿਰ ਕੱਚੇ ਰਾਹਾਂ ਦਾ ਸ਼ੌਕੀਨ ਆ ਫਿਰ ਇਹ ਤਾਂ ਹੈ।
ਨਾ ਡੈਡੀ ਫਿਰ ਪਿੱਛੇ ਹੁਣ ਮੈਂ ਕਿਵੇਂ, ਦੇਖੋ ਮੈਨੂੰ ਪਿਆਰ ਕਰਦਾ, ਬਹੁਤ ਕਰਦਾ, ਮੈਂ ਮੰਨਦੀ ਹਾਂ ਜਸਕਰਨ ਮੈਨੂੰ ਬਹੁਤ ਪਿਆਰ ਕਰਦਾ, ਬਹੁਤ ਹੀ ਮੈਨੂੰ ਹੈ ਨਾ ਲਵ ਕਰਦਾ, ਪਰ ਇਹ ਗੱਲ ਥੋੜ੍ਹੀ ਹੈਗਾ ਵੀ ਹਾਂ ਇਹ।
ਹਾਂ। ਹੁਣ ਐ ਥੋੜੀ ਹੁਣ ਚਲੋ ਵੀ ਜਿਹੜੀ ਚੀਜ਼ ਇੱਥੇ ਪਾਉਣ ਨੂੰ ਬਣਿਆ, ਇਹ ਚੀਜ਼ ਉੱਥੇ ਪਾਓ, ਮੈਂ ਪਿੱਛੇ ਲੈ ਕੇ ਮੈਂ ਪੜਾਉਣੀ ਥੋੜੀ ਐ।
ਮੈਂ ਤਾਂ ਉੱਥੇ ਵੀ ਨਹੀਂ ਪਾ ਸਕਦੀ ਡੈਡੀ ਜੀ।
ਐਵੇਂ ਤੇਰੀਆਂ ਸਿਉਣਾ ਢੇੜ ਦੂਗਾ ਇਹ। ਹੂੰ।
ਮੇਰੀਆਂ ਤਾਂ ਅੱਗੇ ਹੀ ਅਗ- ਅਗਲੀਆਂ ਉੱਧੜੀਆਂ ਪਈਆਂ, ਪਿਛਲੀਆਂ ਉੱਧੜੀਆਂ ਤਾਂ ਬਸ ਫਿਰ ਮੈਂ।
ਆਹ ਪਿਛਲੀਆਂ ਉਧੜੀਆਂ ਦਾ ਸਾਰਾ ਕੰਮ ਖੁੱਲ੍ਹਾ ਹੀ ਹੋ ਜਾਊ ਫਿਰ। ਕੋਈ ਨਹੀਂ, ਤੂੰ ਇੱਕ ਵਾਰੀ ਮੇਰੀ ਗੱਲ ਸੁਣ, ਇਹ ਨਹੀਂ ਆਉਂਦਾ ਤੈਨੂੰ ਮੈਂ ਆਉਣਾ ਲੈਣ, ਤੇ ਆਪਾਂ ਕੋਈ ਨਹੀਂ ਆ ਤੂੰ ਬੈਠ ਕੇ ਆਪਾਂ ਕਰਦੇ ਹਾਂ ਗੱਲ ਫਿਰ।
ਹਾਂਜੀ ਡੈਡੀ। ਠੀਕ ਹੈ ਡੈਡੀ ਜੀ।
ਚੱਲ ਤੂੰ ਐਂ ਕਰ, ਤੂੰ ਮੈਨੂੰ ਦੁਬਾਰੇ ਫੋਨ ਲਾਈ, ਤੂੰ ਨਹਾ ਨੂਹ ਕੇ ਤਿਆਰ ਹੋ ਕੇ ਮੈਨੂੰ ਫੋਨ ਲਾ ਲਈ।
ਠੀਕ ਹੈ ਡੈਡੀ ਜੀ।